ਨੁਕਸਾਨ ਹੋਇਆ, ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਖੜੀਆਂ ਗੱਡੀਆਂ ਸੀ ਉਹ ਤੱਕ ਪਲਟ ਗਈਆਂ। ਇੰਨੀ ਤੇਜ਼ ਹਵਾ ਚੱਲੀ ਹੈ, ਇਸ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਹੈ। ਬਠਿੰਡਾ 'ਚ ਨੁਕਸਾਨ, ਖਾਸ ਕਰ ਮਾਲਵੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਮਾਲਵਾ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ ਅੱਜ ਦੀ ਇਸ ਗੜੇਮਾਰੀ ਦੇ ਨਾਲ, ਜਿੱਥੇ ਕਿ ਫਸਲਾਂ ਨੂੰ ਤਾਂ ਨੁਕਸਾਨ ਹੋਇਆ ਹੈ ਗੜੇਮਾਰੀ ਦੇ ਨਾਲ, ਪਰ ਉਸ ਦੇ ਨਾਲ ਤੇਜ਼ ਹਵਾਵਾਂ ਚੱਲਣ ਦੇ ਨਾਲ ਬਹੁਤ ਸਾਰੇ ਘਰਾਂ ਨੂੰ ਨੁਕਸਾਨ ਹੋਇਆ, ਛੱਤਾਂ ਤੱਕ ਉਹਨਾਂ ਦੀਆਂ ਜਿਹੜੀਆਂ ਉਖੜ ਗਈਆਂ ਨੇ ਔਰ ਉਸ ਤੋਂ ਬਾਅਦ ਬਹੁਤ ਸਾਰੀਆਂ ਐਸੀਆਂ ਖੜੀਆਂ ਗੱਡੀਆਂ ਸੀ ਜਿਹੜੀਆਂ ਕਿ ਪਲਟ ਗਈਆਂ। ਔਰ ਬੀਤੇ ਰਾਤ ਦੀ ਵੀ ਅਸੀਂ ਤੁਹਾਨੂੰ ਖਬਰ ਦੱਸ ਰਹੇ ਹਾਂ ਕਿ ਮਾਫ ਕਰਨਾ, ਕਪੂਰਥਲਾ ਦੇ ਵਿੱਚ ਇੱਕ ਨੌਜਵਾਨ ਦੇ ਉੱਪਰ ਬਿਜਲੀ ਡਿੱਗੀ ਸੀ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਸੀ। ਸੋ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ ਸੀ ਉਹ ਬਿਲਕੁਲ ਹੂਬਹੂ ਉਸੇ ਤਰੀਕੇ ਦੇ ਨਾਲ ਇਸ ਸਮੇਂ ਦਿਖ ਰਿਹਾ ਹੈ ਕਿ ਉਹਦਾ ਅਸਰ ਦਿਖ ਰਿਹਾ ਹੈ। ਸੋ ਤੁਹਾਨੂੰ ਮੋਗੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਮੋਗੇ ਦੇ ਵਿੱਚ ਇਹ ਜਿਹੜਾ ਝੱਖੜ ਹੈ ਚੱਲਿਆ ਹੈ, ਉਸ ਦੇ ਨਾਲ ਇਸ ਝੱਖੜ ਚੱਲਣ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਔਰ ਜਿਹੜੇ ਲੋਕ ਨੇ ਉੱਥੇ ਦੇ ਉਹਨਾਂ ਦੇ ਵਿੱਚ ਥੋੜਾ ਜਿਹਾ ਡਰ ਤੇ ਸਹਿਮ ਦਾ ਮਾਹੌਲ ਵੀ ਹੈ, ਕਿਉਂਕਿ ਪੰਜਾਬ ਦੇ ਵਿੱਚ ਐਸੀਆਂ ਤਸਵੀਰਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਬਹੁਤ ਸਾਰੇ ਐਸੇ ਤਟਵਰਤੀ ਇਲਾਕੇ ਹੁੰਦੇ ਨੇ ਜਿਨ੍ਹਾਂ ਦੀਆਂ ਤਸਵੀਰਾਂ ਅਸੀਂ ਸੁਣਦੇ ਹਾਂ, ਉਹਨਾਂ ਦੇ ਵੱਲੋਂ ਅਲਰਟ ਜਾਰੀ ਕੀਤੇ ਜਾਂਦੇ ਕਿ ਤਟਵਰਤੀ ਜਿਹੜਾ ਉਹ ਸਮੁੰਦਰ ਦੇ ਵਿੱਚ ਤੂਫਾਨ ਆਇਆ ਹੈ ਉਹ ਟਕਰਾਏਗਾ, ਉਸ ਤੋਂ ਬਾਅਦ ਸਾਰਾ ਮੌਸਮ ਜਿਹੜਾ ਉਹ ਬਦਲ ਜਾਏਗਾ, ਪਰ ਪੰਜਾਬ ਦੀਆਂ ਤਸਵੀਰਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਇਹ ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਮੋਗੇ ਦੀਆਂ ਤਸਵੀਰਾਂ ਨੇ।
ਵਾਹਿਗੁਰੂ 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 ਬਾਬਾ ਨਾਨਕਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਬਾ ਕੰਮ ਔਖਾ ਹੀ ਆ ਓਏ, ਬਾਬਾ ਕੰਮ ਜ਼ਿਆਦਾ ਔਖਾ। ਵਾਹਿਗੁਰੂ ਵਾਹਿਗੁਰੂ ਬਾਬਾ ਨਾਨਕਾ। ਉਹ ਇੱਧਰ ਜ਼ਿਆਦਾ ਓਏ। ਉਹ ਤਾਰ ਆ, ਤਾਰ ਨਾ ਉੱਤੇ ਡਿੱਗ ਪਏ, ਤਾਰ ਆ, ਇੱਧਰ ਇੱਧਰ ਹੋ ਜਾ। ਬਿਜਲੀ ਕੀ ਤਾਰ ਆ ਤੇ ਗਿਰੀ ਪਈ ਆ ਉਹਦੇ। ਓਏ ਉਹ ਬਾਬਾ ਉਹਦਾ ਮਾਰਨ ਵਾਲੇ ਕੰਮ ਆ ਓਏ। ਓਏ ਬਾਬਾ ਓਏ, ਉਧਰ ਆ ਗਈ ਹੋਣੀ ਸੈਲਰ ਦੀ ਓਏ। ਬਾਬਾ ਡਰਾ ਬਣਾਈਆ ਕੰਮ ਹਨਾ ਪੂਰਾ ਲਿਆ। ਆਹ ਤਾਰ ਟੁੱਟ ਗਈ ਬਾਬਾ। ਓਹੋ ਹੋ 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 ਬਾਬਾ ਚੱਕਤਾ ਹੀ ਕੰਮ ਜਾਇਆ ਤੇ ਗਿਆ। ਆਹ ਚੱਕਤੀ ਬੱਲਾ ਬਾਬਾ। ਆ ਸਰਾ ਤੂਫਾਨ ਸੀ ਬਾਬਾ।